ਤਿਲੰਗ ਮਹੱਲਾ ਪੰਜਵਾਂ ਘਰ ਤੀਜਾ। ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਜੀ ਘਰ ਤੀਜੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਚੌਵੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮਿਹਰਬਾਨ ਸਾਹਿਬ ਮਿਹਰਬਾਨ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਉਹ ਪਰਮਾਤਮਾ ਸਭਨਾਂ ਦੇ ਉੱਤੇ ਇਕਸਾਰ ਮਿਹਰਬਾਨ ਹੈ। ਸਾਹਿਬ ਮੇਰਾ ਮਿਹਰਬਾਨ, ਉਹ ਕਿਸੇ ਉੱਤੇ ਵਿਤਕਰਾ ਨਹੀਂ ਕਰਦਾ। ਜਿਵੇਂ ਧੁੱਪ ਛਾਂ ਕਿਸੇ ਤੇ ਵਿਤਕਰਾ ਨਹੀਂ ਕਰਦੀ, ਉੱਚਾ ਨੀਚਾ ਨਹੀਂ, ਅਮੀਰ ਗਰੀਬ ਨਹੀਂ ਦੇਖਦੀ, ਇਸੇ ਤਰ੍ਹਾਂ ਪਰਮਾਤਮਾ ਵੀ ਜਦੋਂ ਆਪਣੀਆਂ ਬਖਸ਼ਿਸ਼ਾਂ ਕਰਦਾ ਹੈ ਉਹ ਊਚ ਨੀਚ ਨਹੀਂ ਦੇਖਦਾ। ਜੀ ਸਗਲ ਕੋ ਦੇ ਦਾਨ, ਉਹ ਪਰਮਾਤਮਾ ਸਾਰੇ ਸੰਸਾਰ ਦੇ ਜੀਆਂ ਨੂੰ ਦਾਨ ਬਖਸ਼ਿਸ਼ ਕਰ ਰਿਹਾ ਹੈ। ਰਹਾਉ ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈ ਗੈ ਸਿਰਜਣਹਾਰ। ਸਾਹਿਬ ਕਹਿੰਦੇ ਆ ਮਨੁੱਖ ਤੂੰ ਕਿਉਂ ਡੋਲਦਾ ਹੈ? ਉਹ ਪਰਮਾਤਮਾ ਜਿਹੜਾ ਸੰਸਾਰ ਨੂੰ ਬਣਾਉਣ ਵਾਲਾ ਹੈ ਉਹ ਤੇਰੀ ਆਪ ਰੱਖਿਆ ਕਰੇਗਾ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਸ ਨੇ ਤੈਨੂੰ ਪੈਦਾ ਕਰਕੇ ਸੰਸਾਰ ਦੇ ਉੱਤੇ ਭੇਜਿਆ ਹੈ ਉਹੀ ਤੈਨੂੰ ਆਪਣਾ ਸੱਚਾ ਤੇ ਸੁੱਚਾ ਆਸਰਾ ਦੇਵੇਗਾ ਅਤੇ ਤੈਨੂੰ ਰਿਜ਼ਕ ਬਖਸ਼ਿਸ਼ ਕਰੇਗਾ। ਜਿਨ ਉਪਾਈ ਮੇਦਨੀ ਸੋਈ ਕਰਤਾ ਸਾਰ। ਜਿਸ ਪਰਮਾਤਮਾ ਨੇ ਤੈਨੂੰ ਬਣਾਇਆ ਹੈ ਉਸ ਨੇ ਸਾਰਿਆਂ ਦੀ ਸੰਭਾਲ, ਸਾਰਿਆਂ ਦੀ ਫਿਕਰ ਹੈ ਪਰਮਾਤਮਾ ਨੂੰ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਉਹ ਪਰਮਾਤਮਾ ਸਾਰਿਆਂ ਦੇ ਹਿਰਦਿਆਂ ਦਾ ਮਾਲਕ ਹੈ ਤੇ ਉਹ ਸੱਚਾ ਤੇ ਸੁੱਚਾ ਪਰਮਾਤਮਾ ਹੈ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਉਸ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਨੂੰ ਅਸੀਂ ਜੀਵ ਨਹੀਂ ਜਾਣ ਸਕਦੇ ਕਿਉਂਕਿ ਉਹ ਪਰਮਾਤਮਾ ਬੇਅੰਤ ਹੈ ਤੇ ਬੇਪਰਵਾਹ ਹੈ ਤੇ ਸਭ ਤੋਂ ਉੱਚਾ ਹੈ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਸਾਹਿਬ ਕਹਿੰਦੇ ਆ ਮਨੁੱਖ ਗਿਣਤੀਆਂ ਮਿਣਤੀਆਂ ਵਿੱਚ ਨਾ ਪੈ, ਉਸ ਪਰਮਾਤਮਾ ਦੀ ਬੰਦਗੀ ਕਰ ਜਿੰਨਾ ਚਿਰ ਤੇਰੇ ਅੰਦਰ ਸਵਾਸ ਹਨ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਹੇ ਪ੍ਰਮਾਤਮਾ, ਤੂੰ ਸਦਾ ਹੀ ਸੰਸਾਰ ਤੇ ਕਾਇਮ ਰਹਿਣ ਵਾਲਾ ਹੈ ਅਤੇ ਜੀਉ ਪਿੰਡ ਤੇਰੀ ਰਾਸ। ਇਸ ਸਰੀਰ ਦੇ ਵਿੱਚ ਜਿਹੜੀ ਆਤਮਾ ਹੈ ਆਪ ਜੀ ਹੈ ਤੇ ਇਹ ਆਤਮਾ ਦਾ ਜਿਹੜਾ ਘਰ ਹੈ, ਪਿੰਡ ਜਿਹੜਾ ਸਰੀਰ ਰੂਪੀ ਘਰ ਹੈ, ਇਹ ਵੀ ਆਪ ਜੀ ਦਾ ਹੀ ਬਣਾਇਆ ਹੋਇਆ ਹੈ। ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਆਪ ਜੀ ਦੀਆਂ ਕਿਰਪਾ ਦੇ ਨਾਲ, ਆਪ ਜੀ ਦੀਆਂ ਰਹਿਮਤਾਂ ਦੇ ਨਾਲ ਹੀ ਮੈਂ ਸੰਸਾਰਿਕ ਅਤੇ ਆਤਮਿਕ ਸੁੱਖ ਪ੍ਰਾਪਤ ਕੀਤੇ ਹਨ। ਦਾਸ ਨਾਨਕ ਦੀ ਸਦਾ ਹੀ ਇਹ ਅਰਦਾਸ ਹੈ ਕਿ ਮੈਨੂੰ ਸਦੀਵੀ ਸੁੱਖ ਦੀ ਦਾਤ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।